ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭੰਗਵਾਂ ਵਿਖੇ ਈਸਾਈ ਨੌਜਵਾਨ ਤੇ ਕੀਤਾ ਗਿਆ ਕਾਤਲਾਨਾ ਹਮਲਾ। ਹਸਪੀਟਲ ਵਿੱਚ ਜੇਰੇ ਇਲਾਜ ਨੌਜਵਾਨ ਦਾ ਹਾਲ ਪੁੱਛਣ ਦੇ ਲਈ ਪੰਜਾਬ ਕ੍ਰਿਸਚਨ ਯੂਥ ਫੈਲੋਸ਼ਿਪ ਦੀ ਟੀਮ ਆਈ ਅੱਗੇ। ਉਹਨਾਂ ਨੇ ਪੰਜਾਬ ਪੁਲਿਸ ਕੋਲੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਐਫ ਆਈ ਆਰ ਦਰਜ ਕਰਕੇ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਮਸੀਹ ਭਾਈਚਾਰਾ ਦੇ ਅੰਦਰ ਰੋਸ ਦੀ ਲਹਿਰ ਜ਼ੋਰ ਫੜਦੀ ਜਾ ਰਹੀ ਹੈ। ਮਜਬੂਰੀ ਵਸ ਈਸਾਈ ਭਾਈਚਾਰਾ ਸੜਕਾਂ ਤੇ ਉਤਰਨ ਲਈ ਮਜਬੂਰ ਹੋਵੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਪੰਜਾਬ ਪ੍ਰਧਾਨ ਸ਼੍ਰੀ ਸੁਭਾਸ਼ ਥੋਬਾ ਜੀ, ਪੀਟਰ ਚੀਦਾ ਚੇਅਰਮੈਨ, ਐਸ ਐਮ ਰੰਧਾਵਾ, ਵਿਲੀਅਮ ਜੱਟਾ, ਵਾਰਸ ਮਸੀਹ, ਗਰੀਫਨ ਸਟੀਫਨ, ਪ੍ਰਗਟ ਰਿਖੀਆ, ਮੈਡਮ ਪ੍ਰਵੀਨ ਭੱਟੀ ਦੀ ਯੋਗ ਅਗਵਾਈ ਦੇ ਵਿੱਚ ਕੀਤੀ। ਪੰਜਾਬ ਪੁਲਿਸ ਕੋਲੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਜਲਦੀ ਤੋਂ ਜਲਦੀ ਸਖਤ ਮਿਸਾਲੀ ਸਜ਼ਾ ਦਿੱਤੀ ਜਾਵੇ। ਪੰਜਾਬ ਪੁਲਿਸ ਤੇ ਦੋਸ਼ੀਆਂ ਖਿਲਾਫ ਪਰਚਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਐਸਐਸਪੀ ਨੇ ਇਹ ਵਿਸ਼ਵਾਸ ਦਿਵਾਇਆ ਕਿ ਮੈਡੀਕਲ ਰਿਪੋਰਟ ਆਉਣ ਤੇ ਜੁਰਮ ਵਿੱਚ ਵਾਧਾ ਕੀਤਾ ਜਾ ਸਕਦਾ ਹੈ। ਤੁਸੀਂ ਵੇਖ ਰਹੇ ਹੋ zor tv.
ਅੱਜ ਅਸੀਂ ਅ, ਜੋ ਪਿੰਡ ਅੱਜ ਅਸੀਂ ਅ, ਜੋ ਪਿੰਡ ਭੰਗਵਾਂ ਦੇ ਵਿੱਚ ਸਾਡੇ ਮਸੀਹ ਭਰਾ ਦੇ ਨਾਲ ਜੋ ਇੱਕ ਕੁਛ ਸ਼ਰਾਰਤੀ ਅਨਸਰ ਜੋ ਹੰਕਾਰੀ ਹੋਏ ਨੇ, ਉਹਨਾਂ ਨੇ ਸਾਡੇ ਭਰਾ ਦੇ ਨਾਲ ਜੋ ਬਹੁਤ ਹੀ ਕੁੱਟਮਾਰ ਕਰਕੇ ਉਹਨਾਂ ਦੀਆਂ ਸਿਰ ਦੇ ਵਿੱਚ ਸੱਟਾਂ, ਬਾਹਾਂ ਦੇ ਵਿੱਚ ਸੱਟਾਂ ਔਰ ਅ, ਜੋ ਉਸ ਦੀ ਭਰਾ ਦੀ ਲੱਤ ਤੋੜੀ ਗਈ ਆ, ਉਸ ਦੇ ਸਬੰਧ ਦੇ ਵਿੱਚ ਪੰਜਾਬ ਕ੍ਰਿਸਚੀਅਨ ਯੂਥ ਅ, ਫੈਲੋਸ਼ਿਪ ਦੇ ਸਾਰੇ ਅਹੁਦੇਦਾਰ ਔਰ ਗੁਰਦਾਸਪੁਰ ਤੋਂ ਮੇਰੇ ਵੱਡੇ ਵੀਰ ਐਸ ਐਮ ਰੰਧਾਵਾ ਜੀ, ਅ, ਮੇਰੇ ਵੱਡੇ ਭਾਜੀ ਸਟੀਫਨ ਜੀ ਔਰ ਸਾਡੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਅ, ਫੈਲੋਸ਼ਿਪ ਦੇ ਅ, ਪੰਜਾਬ ਦੇ ਉਪ ਪ੍ਰਧਾਨ ਈਸਾ ਦਾਸ ਟੋਨੀ ਜੀ, ਡਾਕਟਰ ਗ੍ਰਿਫਨ ਜੀ, ਸੈਕਟਰੀ ਪੰਜਾਬ ਔਰ ਹੋਰ ਵੀ ਕ੍ਰਿਸਚੀਅਨ ਆਗੂ ਜਿੰਨੇ ਵੀ ਸਾਡੇ ਅਜੇ ਰਸਤੇ ਦੇ ਵਿੱਚ ਆ ਰਹੇ ਨੇ, ਵਿਲੀਅਮ ਜੱਟਾ ਜੀ, ਅ, ਗੁਰਦਾਸਪੁਰ ਦੇ ਪ੍ਰੈਜ਼ੀਡੈਂਟ ਵਾਰਸ ਮਸੀਹ ਜੀ ਔਰ ਚੇਅਰਮੈਨ ਪੀਟਰ ਚੀਦਾ ਜੀ, ਸਾਰੇ ਰਸਤੇ 'ਚ ਆ ਰਹੇ ਆ। ਔਰ ਅੱਜ ਅਸੀਂ ਇਸ ਪਰਿਵਾਰ ਦੇ ਨਾਲ ਅ, ਖੜੇ ਆ ਔਰ ਜ- ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਜਿੰਨੀ ਦੇਰ ਇਹ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਨਹੀਂ ਹੁੰਦੀ, ਕਿਉਂਕਿ ਅਸੀਂ ਕੱਲ੍ਹ ਦੇ ਹੀ ਐਸਐਸਪੀ ਸਾਹਿਬ ਦੇ ਵੀ ਟੱਚ ਦੇ ਵਿੱਚ ਆ, ਉਹਨਾਂ ਨੂੰ ਵੀ ਜਿਹੜੀ ਅਪਡੇਟ ਦੇ ਰਹੇ ਆ ਟਾਈਮ ਟੂ ਟਾਈਮ। ਡਿਪਟੀ ਸਾਹਿਬ, ਐਸਐਚਓ ਸਾਹਿਬ ਦੇ ਨਾਲ ਰੈਗੂਲਰ ਜਿਹੜੀ ਆ ਗੱਲ ਹੋ ਰਹੀ ਹੈ ਔਰ ਸਾਨੂੰ ਵਿਸ਼ਵਾਸ ਹੈ ਉਹਨਾਂ ਦੇ ਉੱਤੇ ਕਿ ਬਹੁਤ ਜਲਦ ਜਿਹੜਾ ਵਾ ਉਹਨਾਂ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਅ, ਇਹਨਾਂ ਦੋਸ਼ੀਆਂ ਨੂੰ ਜਿਹੜਾ ਵਾ ਜੇਲ੍ਹ ਦੇ ਵਿੱਚ ਭੇਜਣਗੇ। ਔਰ ਨਾਲ ਦੇ ਨਾਲ ਮੈਂ ਅ, ਹੱਥ ਜੋੜ ਕੇ ਅਪੀਲ ਕਰਾਂਗਾ ਐਸਐਸਪੀ ਸਾਹਿਬ ਦੇ ਅੱਗੇ ਕਿ ਇਹ ਦੋਸ਼ੀ ਜਿਹੜੇ ਇਹ ਹੋਣੀ ਨਹੀਂ ਤੇ ਜੋ ਪਿੰਡ ਦੇ ਵਿੱਚੋਂ ਪਤਾ ਲੱਗਾ ਕਿ ਪਹਿਲਾਂ ਵੀ ਜਿਹੜਾ ਅ, ਮਸੀਹ ਭਾਈਚਾਰੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਔਰ ਇਹ ਜਿਹੜਾ ਦੋਸ਼ੀ ਆ, ਇਹ ਇੱਥੋਂ ਤੱਕ ਵੀ ਸਾਨੂੰ ਪਤਾ ਲੱਗਾ ਕਿ ਆਰਮ ਐਕਟ ਦੇ ਵਿੱਚ ਇਹਦੇ ਖਿਲਾਫ ਪਹਿਲੇ ਵੀ ਜਿਹੜੀ ਆ ਐਫ ਆਈ ਆਰ ਦਰਜ ਹੈ। ਸੋ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹ ਅ, ਮਤ ਸਮਝਣ ਕਿ ਇਹ ਗਰੀਬ ਪਰਿਵਾਰ ਹੈ ਔਰ ਇਹਨਾਂ ਨੂੰ ਦੱਬ ਲੈਣਗੇ, ਅਸੀਂ ਇਹਨਾਂ ਦੇ ਨਾਲ ਹੈ। ਜੇ ਅ, ਹੁਣ ਇਹਨਾਂ ਦੇ ਉੱਤੇ ਇਹਨਾਂ ਨੂੰ ਨੱਥ ਨਾ ਪਾਈ ਤੇ ਮੂੰਹ ਤੋੜਵਾਂ ਜਵਾਬ ਪੂਰਾ ਪੰਜਾਬ ਦਾ ਮਸੀਹ ਭਾਈਚਾਰਾ ਇਕੱਠਾ ਹੋ ਕੇ ਜਿਹੜਾ ਇਹਨਾਂ ਨੂੰ ਦੇਵੇਗਾ। ਧੰਨਵਾਦ।
ਅੱਜ ਅਸੀਂ ਅ, ਜੋ ਪਿੰਡ ਭੰਗਵਾ ਦੇ ਵਿੱਚ ਸਾਡੇ ਮਸੀਹ ਭਰਾ ਦੇ ਨਾਲ ਜੋ ਇੱਕ ਕੁਝ ਸ਼ਰਾਰਤੀ ਅਨਸਰ ਜੋ ਹੰਕਾਰੀ ਹੋਏ ਨੇ, ਉਹਨਾਂ ਨੇ ਸਾਡੇ ਭਰਾ ਦੇ ਨਾਲ ਜੋ ਬਹੁਤ ਹੀ ਕੁੱਟਮਾਰ ਕਰਕੇ ਉਹਨਾਂ ਦੀਆਂ ਸਿਰ ਦੇ ਵਿੱਚ ਸੱਟਾਂ, ਬਾਹਾਂ ਦੇ ਵਿੱਚ ਸੱਟਾਂ ਔਰ ਅ, ਜੋ ਉਸ ਦੀ ਭਰਾ ਦੀ ਲੱਤ ਤੋੜੀ ਗਈ ਆ, ਉਸ ਦੇ ਸਬੰਧ ਦੇ ਵਿੱਚ ਪੰਜਾਬ ਕ੍ਰਿਸਚੀਅਨ ਯੂਥ ਫੈਲੋਸ਼ਿਪ ਦੇ ਸਾਰੇ ਅਹੁਦੇਦਾਰ ਔਰ ਗੁਰਦਾਸਪੁਰ ਤੋਂ ਮੇਰੇ ਵੱਡੇ ਵੀਰ ਐਸ ਐਮ ਰੰਧਾਵਾ ਜੀ, ਅ, ਮੇਰੇ ਵੱਡੇ ਭਾਜੀ ਸਟੀਫਨ ਜੀ ਔਰ ਸਾਡੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਅ, ਫੈਲੋਸ਼ਿਪ ਦੇ ਅ, ਪੰਜਾਬ ਦੇ ਉਪ ਪ੍ਰਧਾਨ ਈਸਾ ਦਾਸ ਟੋਨੀ ਜੀ, ਡਾਕਟਰ ਗ੍ਰਿਫਨ ਜੀ, ਸੈਕਟਰੀ ਪੰਜਾਬ, ਔਰ ਹੋਰ ਵੀ ਕ੍ਰਿਸਚੀਅਨ ਆਗੂ ਜਿੰਨੇ ਵੀ ਸਾਡੇ ਅਜੇ ਰਸਤੇ ਦੇ ਵਿੱਚ ਆ ਰਹੇ ਨੇ, ਵਿਲੀਅਮ ਜੱਟਾ ਜੀ, ਅ, ਗੁਰਦਾਸਪੁਰ ਦੇ ਪ੍ਰੈਜ਼ੀਡੈਂਟ ਵਾਰਸ ਮਸੀਹ ਜੀ ਔਰ ਚੇਅਰਮੈਨ ਪੀਟਰ ਚੀਦਾ ਜੀ, ਸਾਰੇ ਰਸਤੇ 'ਚ ਆ ਰਹੇ ਆ। ਔਰ ਅੱਜ ਅਸੀਂ ਇਸ ਪਰਿਵਾਰ ਦੇ ਨਾਲ ਅ, ਖੜੇ ਆ ਔਰ ਜ- ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਹ ਜਿੰਨੀ ਦੇਰ ਇਹ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਨਹੀਂ ਹੁੰਦੀ, ਕਿਉਂਕਿ ਅਸੀਂ ਕੱਲ ਦੇ ਹੀ ਐਸ ਐਸ ਪੀ ਸਾਹਿਬ ਦੇ ਵੀ ਟੱਚ ਦੇ ਵਿੱਚ ਆ, ਉਹਨਾਂ ਨੂੰ ਵੀ ਜਿਹੜੀ ਅਪਡੇਟ ਦੇ ਰਹੇ ਆ ਟਾਈਮ ਟੂ ਟਾਈਮ। ਡਿਪਟੀ ਸਾਹਿਬ, ਐਸਐਚਓ ਸਾਹਿਬ ਦੇ ਨਾਲ ਰੈਗੂਲਰ ਜਿਹੜੀ ਆ ਗੱਲ ਹੋ ਰਹੀ ਹੈ ਔਰ ਸਾਨੂੰ ਵਿਸ਼ਵਾਸ ਹੈ ਉਹਨਾਂ ਦੇ ਉੱਤੇ ਕਿ ਬਹੁਤ ਜਲਦ ਜਿਹੜਾ ਵਾ ਉਹਨਾਂ ਦੋਸ਼ੀਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਅ, ਇਹਨਾਂ ਦੋਸ਼ੀਆਂ ਨੂੰ ਜਿਹੜਾ ਵਾ ਜੇਲ੍ਹ ਦੇ ਵਿੱਚ ਭੇਜਣਗੇ। ਔਰ ਨਾਲ ਦੇ ਨਾਲ ਮੈਂ ਅ, ਹੱਥ ਜੋੜ ਕੇ ਅਪੀਲ ਕਰਾਂਗਾ ਐਸਐਸਪੀ ਸਾਹਿਬ ਦੇ ਅੱਗੇ ਕਿ ਇਹ ਦੋਸ਼ੀ ਜਿਹੜੇ ਇਹ ਹੋਣੀ ਨਹੀਂ, ਤੇ ਜੋ ਪਿੰਡ ਦੇ ਵਿੱਚੋਂ ਪਤਾ ਲੱਗਾ ਕਿ ਪਹਿਲਾਂ ਵੀ ਜਿਹੜਾ ਅ, ਮਸੀਹ ਭਾਈਚਾਰੇ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਆ ਔਰ ਇਹ ਜਿਹੜਾ ਦੋਸ਼ੀ ਆ, ਇਹ ਇੱਥੋਂ ਤੱਕ ਵੀ ਸਾਨੂੰ ਪਤਾ ਲੱਗਾ ਕਿ ਆਰਮ ਐਕਟ ਦੇ ਵਿੱਚ ਇਹਦੇ ਖਿਲਾਫ ਪਹਿਲੇ ਵੀ ਜਿਹੜੀ ਆ ਐਫ ਆਈ ਆਰ ਦਰਜ ਹੈ। ਸੋ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹ ਅ, ਮਤ ਸਮਝਣ ਕਿ ਇਹ ਗਰੀਬ ਪਰਿਵਾਰ ਹੈ ਔਰ ਇਹਨਾਂ ਨੂੰ ਦੱਬ ਲੈਣਗੇ, ਅਸੀਂ ਇਹਨਾਂ ਦੇ ਨਾਲ ਹੈ। ਜੇ ਅ, ਹੁਣ ਇਹਨਾਂ ਦੇ ਉੱਤੇ ਇਹਨਾਂ ਨੂੰ ਨੱਥ ਨਾ ਪਾਈ ਤੇ ਮੂੰਹ ਤੋੜਵਾਂ ਜਵਾਬ ਪੂਰਾ ਪੰਜਾਬ ਦਾ ਮਸੀਹ ਭਾਈਚਾਰਾ ਇਕੱਠਾ ਹੋ ਕੇ ਜਿਹੜਾ ਇਹਨਾਂ ਨੂੰ ਦੇਵੇਗਾ। ਧੰਨਵਾਦ।